ਵੇਖੋ, ਜਿਨ੍ਹਾਂ ਨੇ ਕੀਤੀ ਤੇ ਜਿਹਦੇ ਰਾਹੀਂ ਕੀਤੀ, ਉਹਨਾਂ ਦੋਵਾਂ ਨੂੰ ਤੁਸੀਂ ਕੋਟ ਕੀਤਾ, ਦੋਵੇਂ ਕਿਵੇਂ ਮੰਨਣਗੇ? ਇਸ ਗੱਲ ਦੀ ਜੇ ਕਿਸੇ ਨੇ ਤਸਲੀਮ ਕਰਨਾ ਵੀ ਉਹ ਗਲਤ ਹੈ ਜਾਂ ਸਹੀ ਆ, ਉਹ ਪੰਥ ਦੀ ਬਹੁਤਾਤ ਜਿਹੜੀ ਮਾਨਸਿਕਤਾ ਉਹਨੇ ਕਰਨਾ ਹੈ। ਤੇ ਪੰਥ ਦੀ ਬਹੁਤਾਤ ਮਾਨਸਿਕਤਾ ਕੀ ਹੈ, ਸਾਨੂੰ ਦਿਖਦੀ ਪਈ।
ਉਹ ਕਹਿੰਦੇ ਪੰਥ ਦੀ ਜਿਹੜੀ ਬਹੁਤਾਤ ਹੈ ਉਹ SGPC।
ਨਹੀਂ, ਗਲਤ ਹੈ। SGPC Punjab ਦੇ ਸਿੱਖਾਂ ਦੀ ਨੁਮਾਇੰਦਗੀ ਤੇ ਕਰ ਸਕਦੀ ਇੱਕ ਪੁਆਇੰਟ ਤੇ ਜਾ ਕੇ। ਪੰਥ ਇਕੱਲਾ ਪੰਜਾਬ 'ਚ ਨਹੀਂਗਾ। ਤਖਤ ਦਾ ਸੁਨੇਹਾ ਚਾਹੇ ਕੋਈ ਅੰਟਾਰਕਟਿਕ ਦੇ ਵਿੱਚ ਕਿਉਂ ਨਾ ਬੈਠਾ ਹੋਵੇ ਸਿੱਖ, ਉਹਨੂੰ ਵੀ ਬਰਾਬਰ ਪਹੁੰਚਦਾ। ਠੀਕ ਹੈ। ਸੋ ਤਖਤਾਂ ਨੂੰ ਸਿਰਫ ਪੰਜਾਬ ਵੱਲੋਂ ਇੱਕ ਚੁਣੀ ਗਈ ਕਮੇਟੀ ਦੇ ਹਵਾਲਗੇ ਦੇ ਨਾਲ ਕਹਿ ਦੇਣਾ ਵੀ ਇਹ ਚੁਣਨਗੇ ਤੇ ਇਹ ਪੰਥ ਦੀ ਨੁਮਾਇੰਦਗੀ ਕਰਦੇ, ਗਲਤ ਹੈ। ਉਹ ਪੰਜਾਬ ਦੇ ਸਿੱਖਾਂ ਦੀ ਨੁਮਾਇੰਦਗੀ ਕਰ ਸਕਦੇ ਚੁਣ ਕੇ, ਇੱਕ ਹਿਸਾਬ ਨਾਲ ਤੁਸੀਂ ਕਹਿ ਸਕਦੇ ਹੋ। ਪਰ ਤੁਸੀਂ ਉਹਦੀ ਵੀ ਇੱਕ ਕ੍ਰੈਡੀਬਿਲਟੀ ਵੇਖੋ ਕਿ ਪਿਛਲੇ 14 ਸਾਲਾਂ ਤੋਂ ਚੁਣੀ ਗਈ ਕਮੇਟੀ ਅੱਜ ਕਿਵੇਂ ਨੁਮਾਇੰਦਗੀ ਕਰ ਸਕਦੀ, ਜਦੋਂ ਉਹਨਾਂ ਦਾ ਹੀ ਇੱਕ ਤਿਹਾਈ ਹਿੱਸਾ ਸੰਸਾਰ ਤੋਂ ਚਲਾ ਗਿਆ, ਜਿਹੜੇ ਚੁਣੇ ਗਏ ਮੈਂਬਰ ਸੀ, ਤਾਂ ਅੱਜ ਵੀ ਤੁਸੀਂ ਨੁਮਾਇੰਦੇ ਹੋ। ਸੋ ਆਪਣੇ ਆਪ ਦੇ ਵਿੱਚ ਮੇਰੇ ਹਿਸਾਬ ਨਾਲ ਸ਼੍ਰੋਮਣੀ ਕਮੇਟੀ ਨੂੰ ਇਹ ਮੰਨ ਕੇ ਕਿ ਅਸੀਂ ਹੁਣ ਨੁਮਾਇੰਦਗੀ ਨਹੀਂ ਕਰਦੇ, ਨੁਮਾਇੰਦਗੀ ਹੁੰਦੀ ਹੈ ਚੁਣੇ ਹੋਏ ਫਰੇਮਵਰਕ ਦੇ ਵਿੱਚ। ਇਸ ਟਾਈਮ ਉਹ ਪੰਥ ਦੇ ਉੱਤੇ ਕਾਬਜ ਹੋ ਕੇ ਬੈਠੇ ਨੇ, ਨਾ ਕਿ ਚੁਣ ਕੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਤੁਹਾਡੀ ਡਿਮਾਂਡ ਕੀ ਹੈ?
ਦੇਖੋ, ਇਹਦਾ ਪ੍ਰੋਪਰ ਵਿਧੀ ਵਿਧਾਨ ਬਣਨਾ ਚਾਹੀਦਾ। ਔਰ ਇਹ ਵਿਧੀ ਵਿਧਾਨ ਦੀ ਗੱਲ ਸਿਰਫ ਹੁਣ ਹਰਜਿੰਦਰ ਸਿੰਘ ਧਾਮੀ ਸਾਹਿਬ ਹੁਣਾਂ ਦੇ ਮੂੰਹ ਚੋਂ ਨਹੀਂ ਗਈ। ਇਸ ਗੱਲ ਦੀ ਡਿਮਾਂਡ 25 ਸਾਲ ਪਹਿਲਾਂ ਤੋਂ ਚੱਲਦੀ ਪਈ ਹੈ, ਜਦੋਂ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਸੀਗੇ, ਔਰ ਉਦੋਂ ਪ੍ਰੋਪਰ ਮਾਹਿਰਾਂ ਦੇ ਨਾਲ ਰਾਬਤਾ ਕਰਕੇ, ਸੈਮੀਨਾਰ ਦੀ ਲੜੀ ਕਰਕੇ ਇੱਕ ਖਰੜਾ ਬਣਾਇਆ ਵੀ ਗਿਆ ਸੀ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਖਰੜਾ ਫਾਈਨਲ ਖਰੜਾ ਹੈ, ਉਹਦੇ 'ਚ ਕਾਫੀ ਕੁਝ ਕੰਮ ਕੀਤਾ ਗਿਆ, ਉਹਨੂੰ ਅੱਜ ਦੇ ਸੰਦਰਭ ਦੇ ਵਿੱਚ ਵਿਚਾਰਨਾ ਚਾਹੀਦਾ ਹੈ। ਹੋਰ ਥਾਵਾਂ ਤੋਂ ਰਾਏ ਜਿਹੜੀ ਮੰਗੀ ਗਈ ਆ। ਹੁਣ ਸਵਾਲ ਸਿਰਫ ਇੰਨਾ ਕੁ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਕਮਿਟ ਕੀਤਾ ਹੈ ਵੀ ਅਸੀਂ ਇਹ ਵਿਧੀ ਵਿਧਾਨ ਲਾਗੂ ਕਰਾਂਗੇ ਮੰਗ ਕੇ, ਕੀ ਉਹ ਆਪਣੇ ਕਾਰਜਕਾਲ ਦੇ ਦੌਰਾਨ ਉਹ ਕਰ ਪਾਉਂਦੇ ਨੇ ਕਿ ਨਹੀਂ? ਇਹ ਇੱਕ ਚੈਲੰਜ ਆ ਉਹਨਾਂ ਸਾਹਮਣੇ। ਜੇ ਉਹ ਕਰਨਗੇ ਤੇ ਫਿਰ ਆਪਣੇ ਆਪ ਇਹ ਜਿਹੜੇ ਮੌਜੂਦਾ ਜਥੇਦਾਰ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਉਹ ਪੰਥ ਨੇ ਚੁਣੇ ਨੇ, ਉਹ ਕੋਈ ਪੰਥ ਨੇ ਨਹੀਂ ਚੁਣੇ, ਉਹਨਾਂ ਦੀ ਨਿਯੁਕਤੀ ਆਪਣੇ ਆਪ ਰੱਦ ਹੁੰਦੀ ਆ ਔਰ ਸਹੀ ਤਰੀਕੇ ਦੇ ਨਾਲ ਜਥੇਦਾਰ ਅੱਗੇ ਲੱਗਣਗੇ, ਫਿਰ ਉਹ ਪੰਥ ਨੂੰ ਪ੍ਰਵਾਨ ਹੋਣਗੇ।
ਅੱਛਾ, ਇੱਥੋਂ ਤੱਕ ਕਿਹਾ ਗਿਆ ਕਿ ਜਿਹੜੇ ਦੋ ਜਥੇਦਾਰ ਸੀ ਸਾਬਕਾ, ਉਹ BJP ਦੇ ਟੱਚ ਸੀ।
ਦੇਖੋ, ਇਹ ਇੱਕ ਬੜਾ ਗੰਭੀਰ ਐਲੀਗੇਸ਼ਨ ਸੁਖਬੀਰ ਸਿੰਘ ਬਾਦਲ ਵੱਲੋਂ ਲਾਇਆ ਗਿਆ ਹੈ। ਜੇ ਸੁਖਬੀਰ ਸਿੰਘ ਬਾਦਲ ਨੇ ਐਲੀਗੇਸ਼ਨ ਲਾਇਆ ਕਿ BJP ਦੇ ਨੇ, ਫਿਰ ਪ੍ਰੂਫਸ ਵੀ ਦੇਣ, ਪਬਲਿਕ ਦੇ ਵਿੱਚ ਕਲੀਅਰ ਕਰਨ ਵੀ ਜਿੱਥੋਂ ਉਹਨਾਂ ਨੂੰ ਲੱਗਦਾ ਵੀ ਐਸ ਐਸ ਕਰਕੇ ਜਾਂ ਇੱਥੇ ਇੱਥੇ ਸਾਡੇ ਕੋਲ ਪ੍ਰੂਫ ਹੈ ਤੇ ਕਿ ਇਹ BJP ਦੇ ਨੇ। ਫਿਰ ਅਗਲਾ ਸਵਾਲ, ਜੇ ਉਹ BJP ਦੇ ਨੇ, ਜੇ ਸਿੱਧ ਹੁੰਦੇ ਨੇ, ਤਾਂ ਫਿਰ ਸਵਾਲ ਅਗਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਆ ਕਿ ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਕਿਵੇਂ ਨੇ ਅਜੇ?
ਜੇ ਉਹ ਜਥੇਦਾਰ ਨਹੀਂ ਰਹਿ ਸਕਦੇ ਕਿਉਂਕਿ ਬੀਜੇਪੀ ਦੇ ਨੇ, ਤੇ ਕੀ ਉਹ ਸਿੱਖਾਂ ਦੇ ਇੱਕ ਮੁਕੱਦਸ ਸਥਾਨ ਦੇ ਹੈੱਡ ਗ੍ਰੰਥੀ ਬਣੇ ਰਹਿ ਸਕਦੇ ਨੇ?
ਕੀ ਬੀਜੇਪੀ ਨਾਲ ਹੋਣਾ ਵੀ ਇੱਕ ਅਪਰਾਧ ਹੈ?
ਨਹੀਂ, ਮੈਂ ਅਗਲੀ ਗੱਲ ਕਰ ਰਿਹਾ। ਉਹ ਇਕੱਲਾ ਬੀਜੇਪੀ ਨਾ ਇਸ ਕਰਕੇ ਲੈਂਦੇ ਨੇ ਕਿਉਂਕਿ ਕੇਂਦਰ ਦੇ ਸਰਕਾਰ ਉਹਨਾਂ ਦੀ ਹੈ। ਅਸਲ 'ਚ ਉਹਨਾਂ ਦਾ ਕਹਿਣ ਦਾ ਮਤਲਬ ਹੁੰਦਾ ਵੀ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੇ ਨੇ। ਪਰ ਇਹ ਗੱਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਵੇ ਤੇ ਥੋੜ੍ਹੀ ਜਿਹੀ ਸ਼ੋਭਦੀ ਹੈ, ਪੂਰੀ ਨਹੀਂ ਸ਼ੋਭਦੀ, ਪਰ ਸੁਖਬੀਰ ਸਿੰਘ ਬਾਦਲ ਕਹੇ ਤੇ ਬਿਲਕੁਲ ਨਹੀਂ ਸ਼ੋਭਦੀ। ਜਿਸ ਅਕਾਲੀ ਦਲ ਦੇ ਬੁਲਾਰੇ ਨੇ, ਦਲਜੀਤ ਸਿੰਘ ਚੀਮਾ ਜੀ ਨੇ ਇਹ ਜ਼ੋਰ ਲਾਤਾ ਵੀ ਅਸੀਂ ਇੰਡੀਅਨ ਫਰੇਮਵਰਕ ਦੇ ਸਿਸਟਮ 'ਚੋਂ ਕੇਂਦਰ ਜਾਂ ਦੂਜੇ ਤੀਜਿਆਂ 'ਚੋਂ ਬਾਹਰ ਨਹੀਂ ਜਾ ਸਕਦੇ, ਉਹ ਇਹ ਗੱਲਾਂ ਕਹਿਣ ਵੀ ਜੀ ਨਹੀਂ ਜੀ ਕਬਜ਼ਾ ਹੋ ਗਿਆ ਕਿਸੇ ਦਾ ਹੋ ਗਿਆ, ਇਹ ਗੱਲਾਂ ਉਹਨਾਂ ਦੇ ਮੂੰਹ ਨਹੀਂ ਸ਼ੋਭਦੀਆਂ। ਪਰ ਇਸ ਗੱਲ ਦੀ ਹੁਣ ਜ਼ਿੰਮੇਵਾਰੀ ਹਰਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਦੇ ਉੱਤੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਆ, ਵੀ ਜੇ ਉਹ ਐਲੀਗੇਸ਼ਨ ਸਿੱਧ ਕਰਦੇ ਨੇ ਤੇ ਫਿਰ ਜਿਹੜੇ ਹੈੱਡ ਗ੍ਰੰਥੀ ਨੇ ਉਹਨਾਂ ਤੇ ਐਕਸ਼ਨ ਕਿਉਂ ਨਹੀਂ? ਦੂਸਰਾ, ਜੇ ਇਹ ਝੂਠ ਆ ਤਾਂ ਫਿਰ ਕੀ ਉਹ ਆਪਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕੁਐਸਚਨਿੰਗ ਕਰਨਗੇ ਵੀ ਤੁਸੀਂ ਇਹ ਗੱਲ ਕਿਵੇਂ ਕਹਿਤੀ? ਜੇ ਉਹਨਾਂ ਕੋਲ ਮਾਫੀ ਮੰਗਵਾਉਣਗੇ?
ਕੀ ਅਕਾਲ ਤਖਤ ਸਾਹਿਬ ਤੋਂ ਵੀ ਸਮਨ ਕਰਨਾ ਚਾਹੀਦਾ?
ਕੌਣ ਹੈ ਅਕਾਲ ਤਖਤ ਸਾਹਿਬ ਇਸ ਟਾਈਮ?
ਜਥੇਦਾਰ ਅਕਾਲ ਤਖਤ ਕੁਲਦੀਪ ਸਿੰਘ ਗੜਗੱਜ।
ਕੌਣ ਨੇ ਇਸ ਟਾਈਮ? ਕਿਹਨੇ ਲਾਇਆ ਹੈ? ਕੌਣ ਸਮਨ ਕਰੇਗਾ? ਉਹੀ ਜਿਹੜੇ ਉਦਣੋਂ ਬੋਲ ਕੇ ਆ ਰਹੇ ਨੇ ਜਦੋਂ ਸੁਖਬੀਰ ਸਿੰਘ ਬਾਦਲ ਤੇ ਆਉਂਦਿਆਂ ਉਹਨਾਂ ਦੇ ਗਲ 'ਚ ਸਰੋਪਾ ਪਾ ਰਹੇ ਨੇ, ਉਹ ਉਹਨਾਂ ਨੂੰ ਕੁਐਸਚਨ ਕਰਨਗੇ? ਆਪਣੇ ਆਪ ਉਹਨਾਂ ਦੀ ਮਤਲਬ ਨਿਯੁਕਤੀ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਕੰਮ ਕਰਨ ਦੇ ਉੱਤੇ ਸਵਾਲੀਆ ਚਿੰਨ੍ਹ ਨੇ। ਔਰ ਪੰਥ ਨੇ ਉਹਨਾਂ ਨੂੰ ਉਦਣ ਹੀ ਪ੍ਰਵਾਨਿਤ ਨਹੀਂ ਕੀਤਾ ਜਿੱਦਣ ਉਹਨਾਂ ਦੀ ਨਿਯੁਕਤੀ ਹੋਈ ਸੀ, ਤੇ ਇੱਕ ਧੜੇ ਨੇ ਸਿਰਫ ਉਹਨਾਂ ਨੂੰ ਪ੍ਰਵਾਨ ਕੀਤਾ ਸੀ, ਬਾਦਲ ਦਲ ਨੇ, ਤੇ ਉਹਨਾਂ ਨੂੰ ਸਰੋਪਾ ਦੇ ਕੇ ਉਹਨਾਂ ਨੇ ਸਾਬਤ ਕਰਤਾ ਕਿ ਉਹ ਉਹਨਾਂ ਦੇ ਨੇ।
ਪਰ ਉਹ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕਰ ਚੁੱਕੇ ਨੇ।
ਫਿਰ ਕੀ ਹੋ ਗਿਆ? ਉਹ ਤਾਂ ਹੁਣ ਉਹਨਾਂ ਦਾ ਉੱਥੇ ਸਾਰਾ ਕੰਟਰੋਲ ਆ ਤੇ ਉਹਦਾ ਪੰਜ ਸਿੰਘ ਸਾਹਿਬਾਨਾਂ ਦੀ ਭਾਵੇਂ ਕੱਲ੍ਹ ਕਰ ਲੈਣ, ਪਰ ਫਿਰ ਉਹਦੇ 'ਚ ਵੀ ਵੇਖੋ ਕਮੀਆਂ ਹੈਗੀਆਂ ਨੇ। ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਹੈ ਨਾ, ਉਹਦੇ ਵਿੱਚ ਵੀ ਜੇ ਸਾਰੀਆਂ ਚੀਜ਼ਾਂ ਸਾਈਡ ਰੱਖ ਕੇ ਮੰਨ ਲਿਆ ਜਾਵੇ ਵੀ ਉਹ ਜਥੇਦਾਰ ਨੇ, ਮੰਨ ਲਿਆ ਜਾਵੇ, ਮੈਂ ਕਿਹਾ ਅਸੀਂ ਮੰਨਦੇ ਨਹੀਂ, ਪਰ ਜੇ ਉਹ ਮੰਨਦੇ ਕਿ ਮੈਂ ਜਥੇਦਾਰ ਹਾਂ, ਪੈਂਡਿੰਗ ਪਏ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਫੈਸਲੇ ਉਹਨਾਂ ਦੇ ਵਿੱਚੋਂ ਕੋਈ ਵੀ ਵਿਚਾਰਿਆ ਗਿਆ? ਇੱਕ ਅਹਿਮ ਇਸ਼ੂ ਸੀਗਾ ਵਿਚਾਰਨ ਵਾਲਾ ਜਿਹੜਾ ਉਹਨਾਂ ਨਹੀਂ ਵਿਚਾਰਿਆ। ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਤਾਂ ਭਾਈ ਨਰਾਇਣ ਸਿੰਘ ਚੌੜਾ ਦੀ ਦਸਤਾਰ ਦਾ ਮਸਲਾ ਅਕਾਲ ਤਖਤ ਸਾਹਿਬ ਤੇ ਪਿਆ, ਵਿਚਾਰਿਆ ਉਹਨਾਂ ਨੇ? ਇਹ ਗੱਲ ਉਦੋਂ ਵੀ ਇਹ ਗੱਲ ਆਈ ਸੀ ਵੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਇਹ ਮਸਲਾ ਵਿਚਾਰਿਆ ਜਾਏਗਾ, ਕਿੱਥੇ ਗਿਆ? ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ ਉਹਨੂੰ ਦਰਕਨਾਰ ਕਰਕੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਬਾਦਲ ਨੇ ਆਪਣਾ ਪ੍ਰਧਾਨ ਚੁਣਿਆ, ਉਹਦੇ ਤੇ ਕੋਈ ਸਵਾਲੀਆ ਚਿੰਨ੍ਹ ਆਇਆ? ਉਸ ਕਮੇਟੀ ਦਾ ਕੀ ਬਣਨਾ ਕੀ ਨਹੀਂ ਬਣਨਾ, ਕੋਈ ਗੱਲ ਕਲੀਅਰ ਕੀਤੀ ਗਈ ਕਿ ਸਿਰਫ ਇੱਕ ਰਵਾਇਤੀ ਚੱਲੇ ਆ ਰਹੇ ਮਤਿਆਂ ਦੀ ਸਿਰਫ ਸ਼ਬਦਾਵਲੀ ਵਰਤ ਕੇ ਤੁਸੀਂ ਜਾਰੀ ਕਰਤੇ ਜੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋ ਗਈ? ਇਹ ਤਖਤਾਂ ਦੀ ਮੀਟਿੰਗ ਇਸ ਤਰੀਕੇ ਨਾਲ ਨਹੀਂ ਚੱਲਦੀ।
ਪਰ ਨਰਾਇਣ ਸਿੰਘ ਚੌੜਾ ਨੂੰ ਇੰਨੀ ਅਹਿਮੀਅਤ ਕਿਉਂ ਨਹੀਂ ਦਿੱਤੀ?
ਮੈਂ ਉਹੀ ਤਾਂ ਕਹਿ ਰਿਹਾ, ਇਹ ਸਵਾਲ ਜਿਹੜਾ ਆ ਜਿਨ੍ਹਾਂ ਨੂੰ ਤੁਸੀਂ ਜਥੇਦਾਰ ਕਹਿ ਰਹੇ ਹੋ ਉਹਨਾਂ ਦੇ ਸਾਹਮਣੇ ਕਰਨ ਵਾਲਾ, ਉਹ ਜਵਾਬ ਦੇਣ।
ਪਰ ਕਾਰਨ ਕੀ ਹੈ? ਇੱਕ ਪਾਸੇ ਚੌੜਾ ਜਿਹੜਾ ਕਿ ਇੱਕ
ਸਾਫ਼ ਦਿਖਦਾ ਪਿਆ ਹੈ, ਇੱਕ ਧੜੇ ਦੇ ਜਥੇਦਾਰ ਨੇ, ਉਹਨਾਂ ਦੇ ਉੱਤੇ ਉਹ ਹਮਲੇ ਦੇ ਦੋਸ਼ੀ ਨੇ, ਉਹਨਾਂ ਦੀ ਪਾਰਟੀ ਦੇ ਇੱਕ ਬੰਦੇ ਵੱਲੋਂ ਉਹਨਾਂ ਦੀ ਦਸਤਾਰ ਉਤਾਰੀ ਗਈ। ਤਾਂ ਹੁਣ ਉਹ ਗੱਲ ਆ ਵੀ ਹੁਣ ਮਾਲਕ ਨੂੰ ਕਿੱਦਾਂ ਕੋਈ ਗਲਮੇ ਤੋਂ ਫੜੇ।
ਤੇ ਫਿਰ ਇਨਸਾਫ ਮਿਲੇਗਾ ਨਹੀਂ? ਅਕਾਲ ਤਖਤ ਸਾਹਿਬ ਤੋਂ ਵੀ ਇਨਸਾਫ ਨਹੀਂ ਮਿਲੇਗਾ?
ਜਿਸ ਤਰੀਕੇ ਦੇ ਨਾਲ ਹਾਲ ਦੀ ਘੜੀ ਚੱਲਦਾ ਪਿਆ ਪ੍ਰਬੰਧ, ਨਾ ਸਾਨੂੰ ਆਸ ਹੈ ਨਾ ਮਿਲਣਾ ਹੈ।
ਤੇ ਫਿਰ ਹੱਲ ਕੀ ਹੈ?
ਵਿਧੀ ਵਿਧਾਨ ਬਣਨਾ ਚਾਹੀਦਾ।
ਸਰਕਾਰਾਂ ਨਹੀਂ, ਫਿਰ ਗੱਲ ਹੈ, ਸਰਕਾਰਾਂ ਤੋਂ ਅਸੀਂ ਨਹੀਂ ਇਨਸਾਫ ਲੈ ਸਕਦੇ, ਅਕਾਲ ਤਖਤ ਸਾਹਿਬ ਤੋਂ ਸਾਨੂੰ ਨਹੀਂ ਇਨਸਾਫ ਮਿਲੇਗਾ।
ਮੈਂ ਤੁਹਾਨੂੰ ਦੱਸ ਤੇ ਰਿਹਾ, ਤੁਸੀਂ ਗੱਲ ਨਹੀਂ ਫੜ ਪਾ ਰਹੇ,
ਸਿੱਖ ਇੱਕ ਆਜ਼ਾਦ ਹੋਣ ਦਾ ਆਪਣੀ ਪਾਰਲੀਮੈਂਟ ਹੈ, ਤਾਂ ਫਿਰ ਕੀ ਕਰੀਏ
ਤੁਸੀਂ ਗੱਲ ਨਹੀਂ ਫੜ ਪਾ ਰਹੇ ਜਿਹੜੀ ਮੈਂ ਕਹਿ ਰਿਹਾ। ਮੌਜੂਦਾ ਸ਼ਬਦ ਵਰਤਿਆ ਮੈਂ, ਮੌਜੂਦਾ।
ਜੀ?
ਮੈਂ ਨਹੀਂ ਕਿਹਾ ਵੀ ਕਦੀ ਮਿਲੇਗਾ ਨਹੀਂ, ਮੈਂ ਤਾਂ ਹੀ ਕਿਹਾ ਵੀ ਜਿੱਦਣ ਪ੍ਰੋਪਰ ਵਿਧੀ ਵਿਧਾਨ ਬਣ ਕੇ ਪੰਥ ਦੀ ਸਹਿਮਤੀ ਦੇ ਨਾਲ ਕੋਈ ਜਥੇਦਾਰ ਆਏਗਾ ਤੇ ਉਹ ਇੱਦਾਂ ਆਪ ਹੁਦਰੇ ਫੈਸਲੇ ਨਹੀਂ ਕਰ ਪਾਏਗਾ, ਉੱਦਣ ਇਨਸਾਫ ਹੋਏਗਾ।
ਤੇ ਫਿਰ ਉਹ ਕਦੋਂ ਸਮਾਂ ਆਊਗਾ ਤੇ ਉਹਦਾ ਕੀ ਤਰੀਕਾ ਤੁਸੀਂ ਵਿਉਂਤਬੰਦੀ ਤਿਆਰ ਕਰ ਰਹੇ ਹੋ?
ਉਹਦੀ ਇਸ ਟਾਈਮ ਉਹ ਸਾਰੀ ਬਣੀ ਹੋਈ ਆ। ਜਿਸ ਤਰੀਕੇ ਨਾਲ ਸੁਝਾਅ ਸ਼੍ਰੋਮਣੀ ਕਮੇਟੀ ਵੱਲੋਂ ਮੰਗੇ ਗਏ ਸੀ, ਉਹ ਦਿੱਤੇ ਵੀ ਜਾ ਚੁੱਕੇ ਨੇ ਸਾਡੇ ਵੱਲੋਂ, ਬਾਕੀ ਵੀ ਉਹਨਾਂ ਨੂੰ ਦੇ ਰਹੇ ਨੇ। ਇਸ ਗੱਲ ਦਾ, ਇਸ ਸਵਾਲ ਦਾ ਜਵਾਬ ਇਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੋਂ ਮੰਗਣਾ ਚਾਹੀਦਾ ਹੈ ਕਿ ਤੁਸੀਂ ਇਸ ਚੀਜ਼ ਨੂੰ ਕਦੋਂ ਤੱਕ ਮਤਲਬ ਕਲਮੀਨੇਟ ਕਰੋਗੇ, ਕਦੋਂ ਤੱਕ ਇਸ ਸਾਰੀ ਚੀਜ਼ ਨੂੰ ਸਮੇਟ ਕੇ ਤੇ ਪੰਥ ਦੀ ਜਿਹੜੀ ਭਾਵਨਾਵਾਂ ਉਹਨਾਂ ਦਾ ਜਵਾਬ ਦਿਓ।
ਅੱਛਾ, ਅਕਾਲੀ ਦਲ ਦੇ ਇੱਕ ਸਵਾਲ ਖੜੇ ਹੋਏ ਸੀ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਿਸੇ ਪਾਰਟੀ ਦਾ ਪ੍ਰਧਾਨ ਨਹੀਂ ਚੁਣਿਆ ਜਾ ਸਕਦਾ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਵਾਰ-ਵਾਰ ਸਾਰੀ ਚੀਜ਼ ਇੱਕੋ ਗੱਲ ਤੇ ਘੁੰਮ ਕੇ ਆ ਰਹੀ ਹੈ। ਅਕਾਲੀ ਦਲ, ਬਾਦਲ, ਸ਼੍ਰੋਮਣੀ ਕਮੇਟੀ ਦਾ ਅਕਾਲ ਤਖਤ, ਇਸ ਟਾਈਮ ਦਾ ਜਥੇਦਾਰ, ਅਕਾਲ ਤਖਤ ਨਹੀਂ ਮੈਂ ਕਹੂੰਗਾ, ਅਕਾਲ ਤਖਤ ਸਾਹਿਬ ਦਾ ਜਥੇਦਾਰ, ਇਸ ਟਾਈਮ ਤਿੰਨਾਂ ਨੂੰ ਸਿਰਫ ਇੱਕੋ ਰੱਸੇ ਦੇ ਵਿੱਚ ਪਰੋ ਕੇ ਵੇਖਣਾ ਚਾਹੀਦਾ। ਅਕਾਲੀ ਦਲ ਕੁਝ ਵੀ ਕਰੇ, ਜਥੇਦਾਰ ਸਵਾਲ ਨਹੀਂ ਕਰਦਾ। ਜਥੇਦਾਰ ਸਾਹਿਬ ਉਹ ਕਰਦੇ ਨੇ ਜੋ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ, ਸੌਰੀ, ਬਾਦਲ ਦਲ ਕਹਿੰਦਾ ਆ। ਸ਼੍ਰੋਮਣੀ ਕਮੇਟੀ ਉਹ ਕਰਦੀ ਹੈ ਜੋ ਉਹਨਾਂ ਨੂੰ ਬਾਦਲ ਦਲ ਕਹਿੰਦਾ ਤੇ ਬਾਦਲ ਦਲ ਆਪਣੀਆਂ ਮਨਮਰਜ਼ੀਆਂ ਕਰਦਾ। ਇਹ ਤਿੰਨੇ ਵੱਖੋ ਵੱਖਰੇ ਨਹੀਂ ਗੇ ਇਸ ਟਾਈਮ, ਇਹ ਇਸ ਟਾਈਮ ਇੱਕੋ ਹੀ ਬੈਠੇ ਨੇ ਤੇ ਇਹਨਾਂ ਤੋਂ ਕੋਈ ਬਹੁਤੀ ਵੱਡੀ ਆਸ ਨਹੀਂ ਲਾਉਣੀ ਚਾਹੀਦੀ। ਪਰ ਇੱਕ ਆਸ ਮੈਂ ਫੇਰ ਕਹਿ ਰਿਹਾ, ਕਿਉਂਕਿ ਹਰਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਨੇ ਕਮਿਟ ਕੀਤਾ ਹੈ ਪੰਥ ਦੇ ਵਿੱਚ ਕਿ ਜਿਹੜੀਆਂ ਪਿੱਛੇ ਗਲਤੀਆਂ ਹੋ ਗਈਆਂ ਉਹਨਾਂ ਨੂੰ ਅਸੀਂ ਦਰੁਸਤ ਕਰਾਂਗੇ, ਔਰ ਪੱਕੀ ਜਦੋਂ ਜਥੇਦਾਰਾਂ ਦੀ ਨਿਯੁਕਤੀ ਹੋਏਗੀ, ਇਸ ਟਾਈਮ ਉਹ ਕਾਰਜਕਾਰੀ ਨੇ ਜਿਹਨਾਂ ਨੂੰ ਤੁਸੀਂ ਕਹਿ ਰਹੇ ਹੋ ਇਹਨਾਂ ਨਿਯੁਕਤ ਕੀਤਾ, ਜਦੋਂ ਪੱਕੀ ਨਿਯੁਕਤੀ ਕਰਾਂਗੇ ਅਸੀਂ ਤੇ ਉਹਨਾਂ ਦੀ ਵਿਧੀ ਵਿਧਾਨ ਦੇ ਰਾਹੀਂ ਕਰਾਂਗੇ।
ਜੀ
ਪਰ ਸਵਾਲ ਫੇਰ ਆ ਕੇ ਖੜ੍ਹ ਜਾਂਦਾ ਹੈ, ਵਾਰ-ਵਾਰ ਸਵਾਲਾਂ ਦੇ ਘੇਰੇ 'ਚ ਘੁੰਮਦੇ ਨੇ। ਇੱਕ ਪਾਸੇ ਤੁਸੀਂ ਇਹ ਕਹਿ ਰਹੇ ਹੋ ਵੀ ਉਦੋਂ ਤੱਕ ਅੱਗੇ ਪੱਕੇ ਜਥੇਦਾਰ ਨਿਯੁਕਤ ਨਹੀਂ ਹੋਣਗੇ, ਉਹਦੇ ਬਾਵਜੂਦ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਤੇ ਫੇਰ ਉਸੇ ਤਰੀਕੇ ਨਾਲ ਜਥੇਦਾਰ ਦੀ ਨਿਯੁਕਤੀ ਕੀਤੀ ਗਈ ਜਿਸ ਤਰੀਕੇ ਨਾਲ ਕੁਲਦੀਪ ਸਿੰਘ ਖੜਾਕ ਜੀ ਦੀ ਕੀਤੀ ਗਈ। ਇਹ ਸਵਾਲ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਆਪਣੀਆਂ ਗੱਲਾਂ ਤੋਂ ਵਾਰ-ਵਾਰ ਭੱਜਦੇ ਕਿਉਂ?
ਤੇ ਹੁਣ ਹੱਲ ਕੀ ਇਸ ਤਰ੍ਹਾਂ ਹੀ ਰਹੇਗਾ ਕਿ ਉਹ ਤੁਸੀਂ ਕੁਝ ਕਰੋਗੇ ਇਹਦੇ ਖਿਲਾਫ?
ਜਦੋਂ ਤੱਕ ਘੱਟੋ ਘੱਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਨੇ, ਅਸੀਂ ਵੇਟ ਕਰਾਂਗੇ ਕਿ ਆਪਣੀ ਗੱਲ ਤੇ ਫੁੱਲ ਚਾੜਨਗੇ। ਜੇ ਇਹ ਜਾਂ ਤੇ ਕਹਿ ਦੇਣ ਉੱਦਣ ਵੀ ਮੇਰੀ ਸਮਰੱਥਾ ਤੋਂ ਬਾਹਰ ਆ, ਫਿਰ ਪੰਥ ਅਗਲਾ ਫੈਸਲਾ ਕਰੇਗਾ, ਤੇ ਜਾਂ ਜਿੱਦਣ ਇਹਨਾਂ ਨੂੰ ਵੀ ਵਾਕਿਆ ਬਾਦਲ ਦਲ ਪ੍ਰਧਾਨਗੀ ਤੋਂ ਹਟਾ ਕੇ ਘਰ ਭੇਜ ਦਾਂਗੇ, ਫਿਰ ਅਸੀਂ ਸਮਝ ਲਾਂਗੇ ਵਾਕਿਆ ਉਸ ਗੱਲ ਦਾ ਉੱਦਣ ਭੋਗ ਪੈ ਗਿਆ, ਫਿਰ ਉੱਦਣ ਅਗਲਾ ਐਲਾਨ ਜਾਂ ਅਗਲਾ ਫੈਸਲਾ ਫਿਰ ਪੰਥ ਬਹਿ ਕੇ ਸੋਚੇਗਾ ਵੀ ਕੀ ਕਰਨਾ।